ਗਾਣਾ ਗਾਇਆ ਗਿਆ ਜਿਹਦੇ ਵਿੱਚ ਉਹਨੇ ਪਹਿਲਾਂ ਤਾਂ ਸਾਰੇ ਪਿੰਡ ਨੂੰ तकरीबन ਪੰਜਾਬ ਦੇ ਜਿੰਨੇ ਪਿੰਡ ਹੈ ਉਹ ਹਰੇਕ ਪਿੰਡ ਨੂੰ ਗਾਲ ਕੱਢੀ ਉਹਦੇ ਵਿੱਚ ਨਾਲ ਦੀ ਨਾਲ ਉਹਨਾਂ ਨੇ ਪਿੰਡ ਦੇ ਮੁਖੀਆਂ ਸਰਪੰਚਾਂ ਨੂੰ ਵੀ ਗਾਲ ਕੱਢੀ ਅਸੀਂ ਸਾਰੇ ਸਰਪੰਚ ਇੱਥੇ ਇਸ ਦੇ ਵਿਰੋਧ ਚ ਇਕੱਠੇ ਹੋਏ ਹਾਂ ਸਾਡੀ ਸਭ ਦੀ ਮੰਗ ਹੈ ਕਿ ਇਹ ਗਾਣਾ ਜਲਦੀ ਤੋਂ ਜਲਦੀ ਨੈੱਟ ਤੋਂ ਹਟਾਇਆ ਜਾਵੇ ਤੇ ਇਹਦੇ ਤੇ ਰੋਕ ਲਾਈ ਜਾਵੇ ਅੱਜ ਅਸੀਂ ਡੀਸੀ ਸਾਹਿਬ ਨੂੰ ਮਾਨਯੋਗ ਨੂੰ ਵੀ ਪੱਤਰ ਦੇਵਾਂਗੇ ਐਸਐਸਪੀ ਸਾਹਿਬ ਨੂੰ ਵੀ ਪੱਤਰ ਦੇਵਾਂਗੇ ਅਸੀਂ ਬੇਨਤੀ ਵੀ ਕਰਦੇ ਆਂਗੇ ਪੂਰੇ ਪ੍ਰਸ਼ਾਸਨ ਨੂੰ ਕਿ ਇਹਦਾ ਵਿਵਾਦ ਇਦੋਂ ਵੱਧ ਨਾ ਵਧੇ ਇਹ ਤੋਂ ਪਹਿਲਾਂ ਪਹਿਲਾਂ ਇਹ ਗਾਣਾ ਡਿਲੀਟ ਕੀਤਾ ਜਾਵੇ ਤੇ ਗਲਾਬ ਸਿੱਧੂ ਇਹ ਨਹੀਂ ਹੈਗਾ ਕਿ ਕਿਸੇ ਵੀਡੀਓ ਦੇ ਵਿੱਚ ਆ ਕੇ ਮਾਫੀ ਮੰਗੇ ਉਹ ਜਦੋਂ ਮਾਫੀ ਵੀ ਮੰਗ ਰਿਹਾ ਸੀ ਕੱਲ ਕੋਈ ਮੜਾ ਜੈਕੋ ਨੇ ਕਲਿੱਪ ਪਾਈ ਸੀ ਤਾਂ ਉਹ ਹੱਸ ਰਿਹਾ ਸੀ ਉਹਦੇ ਵਿੱਚ ਪਰ ਤੁਸੀਂ ਦੇਖੋਗੇ ਕਿਵੇਂ ਮਖੌਲੀਆ ਢੰਗ ਨਾਲ ਮਾਫੀ ਮੰਗ ਰਿਹਾ ਸੀ ਇਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਸਾਡੀ ਸਾਰੇ ਜੁਨੀਅਨ ਇਕੱਠੀ ਹੋਈ ਹੈਗੀ ਅਸੀਂ ਚਾਹੁੰਦੇ ਆਂ ਕਿ ਉਹ ਪਰਸਨਲ ਹੀ ਆ ਕੇ ਮਾਫੀ ਮੰਗੇ ਤੇ ਗਾਣੇ ਨੂੰ ਡਿਲੀਟ ਕਰੇ ਧੰਨਵਾਦ ਬਿਲਕੁਲ ਜੀ ਮੈਂ ਤੁਹਾਡੇ ਨਾਲ ਸਹਿਮਤ ਹਾਂ ਤਕਰੀਬਨ ਜਿੰਨੇ ਸਰਪੰਚ ਖੜੇ ਆ ਹਰੇਕ ਸਰਪੰਚ ਆਪਦੇ ਘਰੋਂ ਖਰਚਾ ਕਰਕੇ ਪਿੰਡ ਦੇ ਵਿਕਾਸ ਕਰਾ ਰਿਹਾ ਹੈ ਸਭ ਨੇ ਆਪਦੇ ਆਪ ਦੇ ਪੱਲਿਓਂ ਪੈਸੇ ਖਰਚੇ ਉਹਨਾਂ ਦੇ ਵਿਕਾਸ ਕਾਰਜਾਂ ਤੇ ਕਦੇ ਕੋਈ ਨਹੀਂ ਕਹੂਗਾ ਵੀ ਉਹਨੂੰ ਅਸੀਂ ਪ੍ਰਸ਼ਾਸਤ ਕਰੀਏ ਐਪਰੀਸ਼ੀਏਟ ਕਰੀਏ ਉਹ ਨਹੀਂ ਹਾਂ ਉਹਨਾਂ ਦੇ ਖਿਲਾਫ ਬੋਲਣ ਵਾਲੇ ਬਹੁਤ ਖੜੇ ਹੋ ਜਾਂਦੇ ਆ ਜਿਵੇਂ ਕਿ ਗਲਾਬ ਸਿੱਧੂ ਹੈ ਇਹਨੇ ਸ਼ਾਇਦ ਇਹ ਜਿਹੜੀ ਕੰਟਰੋਵਰਸੀ ਪੇਸ਼ ਕਰੀ ਹੈ ਇਹਦੀ ਅੱਗੇ ਫਿਲਮ ਆਉਣੀ ਹੈ ਉਹਦੇ ਲਈ ਇਹਨੇ ਮਸ਼ਹੂਰ ਹੋਣ ਖਾਤਰ ਇਹ ਆਪਦਾ ਤਰੀਕਾ ਅਪਣਾਇਆ ਜੋ ਕਿ ਬਹੁਤ ਘਟਿਆ ਹੁੰਦਾਗਾ ਲੋਪਧਰ ਦਾ ਇਹ ਸਕੀਮ ਹੈ ਜੀ ਜਿਹਦੇ ਨਾਲ ਉਹ ਮਸ਼ਹੂਰ ਹੋਣਾ ਚਾਹੁੰਦਾ ਅਸੀਂ ਇਹਦੀ ਸਖਤ ਵਿਰੋਧ ਕਰਦੇ ਹਾਂ ਬਿਲਕੁਲ ਜੀ ਅਸੀਂ ਚਾਹੁੰਦੇ ਆ ਵੀ ਇਹ ਗਾਣਾ ਜਲਦੀ ਤੋਂ ਜਲਦੀ ਇੰਟਰਨੈਟ ਤੋਂ ਬੈਨ ਕਰਕੇ ਉਹਨੂੰ ਉੱਥੋਂ ਲਾਹਿਆ ਜਾਵੇ ਤੇ ਜਿਹੜਾ ਬਾਕੀ ਸਿਸਟਮ ਦੇ ਵਿੱਚ ਵੀ ਜਿਵੇਂ ਵੀ ਇਹ ਗਾਣਾ ਚੱਲੂ ਕੋਈ ਡੀਜੇ ਤੇ ਚੱਲਦਾ ਜਾਂ ਕਿਤੇ ਹੋਰ ਚੱਲਦਾ ਇਹਨੂੰ ਬੈਨ ਕਰਿਆ ਜਾਵੇ ਕਿਉਂਕਿ ਇਹਦੇ ਵਿੱਚ ਇਕੱਲੇ ਸਰਪੰਚਾਂ ਦੀ ਬੇਇੱਜ਼ਤੀ ਨਹੀਂ ਸਰ ਇਹਦੇ ਵਿੱਚ ਪੂਰੇ ਪਿੰਡ ਦੀ ਬੇਇੱਜ਼ਤੀ ਹੈ ਐਡਾ ਉਹ ਕਿੱਡਾ ਕਿਚੋਬਰ ਹੈ ਵੀ ਜਿਹੜਾ ਸਾਰੇ ਪਿੰਡ ਨੂੰ ਕੱਲਾ ਕੁੱਟ ਦੂਗਾ ਠੀਕ ਹੈ ਇਹ ਤੋਂ ਪ ਤਾ ਉਹਦੇ ਇੱਕ ਕੁਰਸੀ ਦੇ ਉੱਪਰ ਬੈਠ ਕੇ ਇੱਕ ਕਲਾਕਾਰ ਨੇ ਵੀਡੀਓ ਬਣਾਈ ਸੀ ਉਹਨੇ ਵੀ ਪਿੰਡ ਦੇ ਖਿਲਾਫ ਬੋਲਿਆ ਇਸ ਤੇ ਬਾਅਦ ਦੇ ਵਿੱਚ ਵੀ ਦੇਖੋ ਗਾਣਾ ਵੀ ਹਟਾਇਆ ਗਿਆ ਸੀ ਤੇ ਉਹਨੇ ਮਾਫੀ ਵੀ ਮੰਗੀ ਸੀ ਸੇਮ ਕੰਮ ਇਹਨੇ ਕਰਿਆ ਉਹਦੇ ਨਾਲ ਦਲਦਾ ਮਿਲਦਾ ਇਹਨੇ ਉਸ ਟਾਈਪ ਨਾਲ ਪੂਰੇ ਪਿੰਡ ਦੀ ਬੇਇੱਜ਼ਤੀ ਕੀਤੀ ਐ ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਆਂ ਇਹ ਬੇਇੱਜ਼ਤੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ੍ਰੀਕਾਲ ਮੇਰਾ ਨਾਮ ਕਰਨਦੀਪ ਸਿੰਘ ਪਿੰਡ ਤਾਜੋਕੇ ਦਾ ਸਰਪੰਚਾਂ ਸੈਣਾ ਬਲਾਕ ਸਰਪੰਚ ਯੂਨੀਅਨ ਦਾ ਮੀਤ ਪ੍ਰਧਾਨ ਆ। ਅੱਜ ਜਿਸੀਂ ਜਿਹੜੇ ਮਸਲੇ ਤੇ ਇਕੱਠੇ ਹੋਏ ਆਂ ਜੀ ਬਹੁਤ ਹੀ ਸਾਨੂੰ ਦੁੱਖ ਲੱਗਿਆ ਇੱਕ ਗਲਬ ਸਿੱਧੂ ਨੇ ਗੀਤ ਕੱਢਿਆਗਾ ਉਹਨੇ ਇੰਨਾ ਕੋ ਬੰਦਾ ਬੋਲਿਆ ਸਾਡੇ ਸਰਪੰਚ ਭਰਾਵਾਂ ਨੂੰ ਤੇ ਨਾਲ ਹੀ ਉਹਨੇ ਇੱਕ ਪਿੰਡ ਨੂੰ ਜਿਵੇਂ ਕਹਿੰਦੇ ਹੁੰਦੇ ਆ ਗਾਲ ਵਾਂਗੂ ਗਾਲ ਹੀ ਕੱਢਿਆ ਨਾਲ ਹੀ ਤਾਂ ਉਹਨੇ ਕਹਦਾ ਵੀ ਮੈਂ ਪਿੰਡ ਕੁੱਟ ਦੂੰ ਨਾਲੇ ਸਰਪੰਚ ਕੁੱਟ ਦੂੰ ਇਹਦਾ ਸਾਨੂੰ ਇੰਨਾ ਕੋ ਦੁੱਖ ਲੱਗਿਆ ਅੱਸੀ ਤੇ ਘਟਿਆ ਜਿਹੜੀ ਇਹਦੀ ਇਹ ਸੋਚ ਆਗੀ ਇਹਦੀ ਸਖਤ ਸ਼ਬਦਾਂ ਦੇ ਵਿੱਚ ਸਰਪੰਚ ਭਾਈ ਸਾਰਾ ਸਾਰੇ ਅਸੀਂ ਨਖੇਦੀ ਕਰਦੇ ਆਂ ਦੀ ਇਹਨੂੰ ਗਾਹਾਂ ਵਾਸਤੇ ਨੱਥ ਪਾਉਣ ਦੇ ਲਈ ਸਾਰੇ ਸਰਪੰਚ ਭਰਾ ਸਾਡੇ ਇਕੱਠੇ ਹੋਏ ਹੈਗੇ ਅਸੀਂ ਇੱਥੇ ਪ੍ਰਸ਼ਾਸਨ ਤੋਂ ਮੰਗ ਰੱਖਦੇ ਆਂ ਵੀ ਇੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਵਾਸਤੇ ਕੋਈ ਸਾਡੇ ਸਰਪੰਚ ਭਾਈ ਜਾਰੇ ਨੂੰ ਇਸ ਤਰ੍ਹਾਂ ਦੇ ਗਲਤ ਸ਼ਬਦ ਨਾ ਬੋਲੇ ਜੀ ਸਾਡੇ ਸਰਪੰਚ ਭਰਾਵਾਂ ਨੇ ਸਾਰਿਆਂ ਨੇ ਮਿਲ ਕੇ ਮੀਟਿੰਗ ਕੀਤੀ ਹੈਗੀ ਇਹ ਜਿਹੜਾ ਚੈਨਲ ਤੋਂ ਉਹਦਾ ਗਾਣਾ ਡਿਲੀਟ ਕਰਿਆ ਜਾਵੇ ਜੇਕਰ ਫਿਰ ਵੀ ਡੀਜਾਂ ਦੇ ਵਿੱਚੋਂ বাজਦਾ ਕੋਈ ਅੱਦ ਕੱਲ ਸੇਵ ਕਰਕੇ ਰੱਖ ਲੂਗਾ ਹਰ ਕੋਈ ਗਾਣਾ ਤਾਂ ਚੱਲ ਹੀ ਗਿਆ ਨਾ ਉਦੋਂ ਬਾਅਦ ਜੇ ਕੋਈ ਉਹ ਬਿਆਹਾਂ ਸ਼ਾਦੀਆਂ ਦੇ ਵਿੱਚ ਵਜਦਾ ਉਹਦੇ ਬਹੁਤ ਲੜਾਈਆਂ ਹੋਣਗੀਆਂ ਉਹ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆਂ ਵੀ ਡੀਜੇ ਵਾਲਿਆਂ ਤੇ ਵੀ ਸ਼ਰਤ ਰੱਖੀ ਜਾਵੇ ਵੀ ਜਿਹੜਾ ਇਹ ਗਾਣੇ ਨੂੰ ਚਾਲੂ ਕਰੂਗਾ ਵੀ ਉਹਤੇ ਕਾਨੂੰਨੀ ਕਾਰਵਾਈ ਕਰੀ ਜਾਊਗੀ ਇਹ ਜਦੋਂ ਕੋਈ ਡੋਪਦਾਗਾ ਜੀ ਉਹੀ ਗੱਲ ਆ ਕਿ ਪੇਰੇ ਇਹਨਾਂ ਨੂੰ ਇਹ ਸਹਾਰਾ ਲੈਣਾ ਪੈਂਦਾਗਾ ਇਸ ਤਰ੍ਹਾਂ ਦੇ ਕੋਈ ਬਾਅਦ ਉਹਤ ਬਿਆਨ ਬੋਲਦੇ ਆ ਵੀ ਦੇਖਣ ਸਾਨੂੰ ਲੋਕ ਵੀ ਕੌਣ ਆ ਇਹ ਇਹਨੇ ਇਸੇ ਕਾਰਨ ਇਹ ਮੈਨੂੰ ਲੱਗਦਾ ਵੀ ਇਹਦੇ ਗਾਣੇ ਗੁੰਨੇ ਚੱਲਣੋਂ ਹਟ ਗਏ ਤਾਂ ਕਰ ਕਿ ਇਹਨੇ ਜਿਹੜਾ ਸਰਪੰਚ ਭਾਈ ਸਾਰੇ ਨੂੰ ਤੇ ਪਿੰਡ ਨੂੰ ਜਿਹੜੀ ਗਾਲ ਕੱਢੀ ਆ ਇਹ ਬਰਦਾਸ਼ਤ ਨਹੀਂ ਹੋਊਗੀ ਜੀ ਸੋ ਸਸਿਕਾ ਜੀ ਮੈਂ ਸਰਪੰਚ ਰਾਮ ਸਿੰਘ ਗੋਕੇ ਤੋਂ ਜੀ ਤੇ ਮੇਰੇ ਨਾਲ ਜੀ ਸਾਡੇ ਬਲਾਕ ਜੁਨੀਆ ਦੇ ਜਿੰਨੇ ਵੀ ਸਰਪੰਚ ਰਿਸਪੈਕਟਡ ਨੇ ਸਾਡੇ ਖੜੇ ਨਹੀਂ ਆਏ ਨੇ ਜੀ ਇੱਕ ਵੀ ਮੈਂ ਛੋਟੀ ਦੀ ਸੱਦੇ ਤੇ ਇੱਥੇ ਪਹੁੰਚਿਆ ਸਾਰੇ ਅਸੀਂ ਜੀ ਅਸੀਂ ਪਹੁੰਚੇ ਜਿਹੜਾ ਮੁੱਦਾ ਸਾਨੂੰ ਪਤੀ ਆ ਜੀ ਆਪਣੇ ਪੰਜਾਬ ਦੇ ਵੈਸੇ ਕਹਿੰਦੇ ਨੇ ਨਾਮ ਵਰਕਲਾ ਕਰਨੇ ਪਰ ਅਸੀਂ ਨਹੀਂ ਇਹ ਚੀਜ਼ ਨੂੰ ਮੰਨਦੇ ਵੀ ਨਾਮ ਵਰਕਲਾ ਕਰਨੇ ਅਸੀਂ ਚਾਹਤੇ ਹਾਂ ਉਹਨਾਂ ਦੇ ਜੀ ਅਸੀਂ ਕਹਿੰਦੀ ਸਾਡੇ ਫੈਨ ਫਾਲੋਅਰ ਨੇ ਜੀ ਅਸੀਂ ਉਹਨਾਂ ਦੇ ਫੈਨ ਆ ਲੋਕ ਜੋ ਸਾਡੇ ਜਿਹੜੇ ਅਸੀਂ ਫੈਨ ਕਾ ਹੋਨੇ ਆ ਤੇ ਉਹਨਾਂ ਨੂੰ ਉਹ ਗਲਤ ਬੋਲਦੇ ਨੇ ਜੀ ਸਾਡੀ ਵੀ ਉਹਨਾਂ ਨਾਲ ਗਲਾਬ ਸਿੱਧੂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਕੋਈ ਕਿਸੇ ਵੀ ਤਰ੍ਹਾਂ ਦਾ ਹੋਣੀ ਅਸੀਂ ਚਾਹੁੰਦੇ ਆ ਵੀ ਇਹ ਕਲਾਕਾਰ ਸਾਡੇ ਪੰਜਾਬ ਦਾ ਮਾਣ ਨੇ ਜੀ ਪੰਜਾਬ ਦਾ ਕਲਚਰ ਗਾਉਂਦੇ ਨੇ ਮਾਣ ਸੀ ਵਧੀਆ ਗੀਤ ਗਾਉਂਦੇ ਸੀ ਪਰ ਅੱਜ ਹੀ ਸਾਡੇ ਖਿਲਾਫ ਪੰਚਾਇਤਾਂ ਦੇ ਖਿਲਾਫ ਕੱਲੇ ਪੰਚਾਇਤਾਂ ਸਰਪੰਚਾਂ ਦੇ ਖਿਲਾਫ ਨੇ ਜੀ ਪਿੰਡ ਦੇ ਖਿਲਾਫ ਪਿੰਡ ਦੇ ਲੋਕਾਂ ਨੂੰ ਵੀ ਗੱਲ ਕੱਢੀ ਆ ਜੀ ਪਿੰਡ ਕੁੱਟਣਾ ਸਰਪੰਚ ਕੁੱਟਣੇ ਆ ਇਹ ਕੋਈ ਵਧੀਆ ਗੱਲ ਨਹੀਂ ਜੀ ਇਹ ਸਾਡੇ ਜਿੰਨੇ ਵੀ ਸਰਪੰਚ ਭਰਾ ਨੇ ਸਾਡੇ ਭਾਵਨਾ ਨੂੰ ਠੇਸ ਪਹੁੰਚਾਈ ਜੀ ਇਹਦੀ ਸਖਤ ਤੋਂ ਸਖਤ ਨਿੰਦਾ ਕਰਦੇ ਆਂ ਸੀ। ਵੋਟਾਂ ਪਾ ਕੇ ਮਾਨ ਬਕਸਾ ਸਾਨੂੰ ਸਰਪੰਚ ਬਣਾਇਆ ਸਾਨੂੰ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ। ਦੇਖੋ ਜੀ ਗਲਤੀਆਂ ਇਨਸਾਨ ਗਲਤੀਆਂ ਦਾ ਪੁੱਤਲਾ ਜੀ ਹਰ ਇੱਕ ਤੋਂ ਗਲਤੀ ਹੋ ਜਾਂਦੀ ਹੈ ਪਰ ਇਨਸਾਨ ਉਹੀ ਹੈ ਜੀ ਦੁਨੀਆ ਦੇ ਉੱਤੇ ਜਿਹੜਾ ਬੰਦਾ ਗਲਤੀ ਕਰਕੇ ਗਲਤੀ ਮੰਨ ਲੇ ਉਹ ਤੋਂ ਬਟਾ ਇਨਸਾਨ ਕੋਈ ਨਹੀਂ ਮੈਂ ਤਾਂ ਇਹੀ ਚੀਜ਼ ਸਮਝਦਾ। ਦੇਖੋ ਸਾਡਾ ਅਸੀਂ ਪਤਾ ਨਹੀਂ ਮਿੱਥੋਂ ਛੋਟਾ ਜਾਂ ਵੱਡਾ ਮੈਂ ਉਹਨੂੰ ਕਰੀਬੀ ਤੋਂ ਜਾਣਦਾ ਜੀ ਪਰ ਮੈਂ ਕੋਸ਼ਿਸ਼ ਕੀਤੀ ਉਹਨਾਂ ਨਾਲ ਮਿਲਣ ਦੀ ਉਹਨਾਂ ਨਾਲ ਸੰਪਰਕ ਕਰਨ ਦੀ ਮੈਨੂੰ ਨੰਬਰ ਨਹੀਂ ਮਿਲਿਆ ਜੀ ਜੇ ਗੱਲ ਕੀਤੀ ਤਾਂ ਉਹਨਾਂ ਨਾਲ ਗੱਲ ਕਰਨ ਦੀ ਮੈਨੂੰ ਪਤਾ ਲੱਗਿਆ ਕਹਿੰਦੇ ਜੀ ਉਹਨਾਂ ਦੇ ਜਿਹੜੇ ਕੋਈ ਕੋਈ OSD ਨੇ ਮੂਹਰਲੇ ਬੰਦੇ ਉਹ ਫੋਨ ਤੇ ਗੱਲ ਕਰਦੇ ਆ ਤੇ ਅਸੀਂ ਚਾਹੁੰਦੇ ਸੀ ਵੀ ਦੇਖੋ ਵੀ ਜੇ ਕੋਈ ਗੱਲਬਾਤ ਹੋ ਗਈ ਅਸੀਂ ਉਹਨੂੰ ਬੈਠ ਕੇ ਨਜੱਠ ਲਗੇ ਜੀ ਹਨਾ ਬੈਠ ਕੇ ਨਜੱਠ ਲਗੇ ਪਰ ਸਾਡੇ ਨਾਲ ਰਾਪਤੇ 'ਚ ਨਹੀਂ ਆਏ ਜੀ ਅੱਜ ਅਸੀਂ ਫਿਰ ਇਕੱਠ ਕੀਤਾ ਅੱਜ ਤਾਂ ਬਲਾਕ ਦਾ ਇਕੱਠ ਹੀ ਆ ਜੀ ਕੱਲ ਨੂੰ ਜੇ ਉਹ ਸਾਡੇ ਨਾਲ ਨਾ ਬੈਠ ਕੇ ਕਿਸੇ ਤਰ੍ਹਾਂ ਦੀ ਵੀ ਡਿਸਕਸ਼ਨ ਕੀਤੀ ਤਾਂ ਇਹ ਅੱਗੇ ਮਸਲਾ ਵਧੂਗਾ ਜੀ ਮੈਂ ਸਰਪੰਚ ਫਰਵਾਹੀ ਹਾਂ ਜ ਤੇ ਮੈਂ ਅੱਜ ਸਵੇਰੇ ਉਹਨਾਂ ਦੇ ਘਰ ਗਿਆ ਸੀਗਾ ਜਦੋਂ ਸਾਡੇ ਯੂਨੀਅਨ ਦੇ ਪ੍ਰਧਾਨ ਦਾ ਫੋਨ ਆਇਆ ਤੇ ਉਹ ਆਰਵਰ ਸਾਹਿਬ ਦਾ ਕਹਿੰਦੇ ਸੀਗੇ ਵੀ ਚਲੋ ਚੱਲਦੇ ਆ ਪਰ ਉਹਦੀ ਮਾਂ ਕਹਿੰਦੀ ਵੀ ਇਹ ਜਿਹੇ ਪਰਚੇ ਸਾਡੇ ਤੇ ਪੈਂਦੇ ਰਹਿੰਦੇ ਨੇਗੇ ਮੈਂ ਗਿਆ ਸੀ ਜਦੋਂ ਮੈਂ ਕਹਿੰਦਾ ਵੀ ਮਾਫੀ ਮੰਗ ਲੈ ਜਾ ਕੇ ਉੱਥੇ ਸਰਪੰਚ ਯੂਨੀਅਨ ਤੋਂ ਵੀ ਇਹ ਮਸਲਾ ਜਿਹੜਾ ਇੱਥੇ ਹੱਲ ਹੋ ਜਾ ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਉਹ ਕਹਿੰਦੇ ਵੀ ਪਰਚੇ ਇਹ ਤਾਂ ਪੈਂਦੇ ਨੇ ਪਹਿਲਾਂ ਵੀ ਕਾ ਕਰਦੇ ਪੈਂਦੇ ਆ ਵੀ ਸਾਨੂੰ ਕੋਈ ਜ਼ਰੂਰਤ ਨਹੀਂ ਬਾਪੀ ਮੰਗਣ ਦੀ ਵੀ ਮੰਗ ਚੁੱਕੇ ਆਂਗੇ ਤੇ ਆਏ ਵੋਕੇ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ